ਅਕਸਰ ਹੀ ਸਕੂਲੀ ਬੱਸਾਂ ਦੇ ਚਾਲਕਾਂ ਵੱਲੋਂ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੇ ਮਾਮਲੇ ਅਖਬਾਰਾਂ ਅਤੇ ਟੀਵੀ ਚੈਨਲਾਂ ਦੀਆਂ ਸੁਰਖੀਆਂ ਬਣਦੇ ਹੀ ਰਹਿੰਦੇ ਨੇ, ਜਿੱਥੇ ਕਿ ਤੁਸੀਂ ਖੁਦ ਦੇਖ ਸਕਦੇ ਹੋ ਕਿ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਦੇ ਚਾਲਕ ਨੇ ਬੱਚਿਆਂ ਦੀ ਜ਼ਿੰਦਗੀ ਨੂੰ ਦਾਅ ਤੇ ਲਗਾ ਦਿੱਤਾ। ਦਰਅਸਲ ਉਕਤ ਮਾਮਲਾ ਉਸ ਸਮੇਂ ਦੇਖਣ ਨੂੰ ਮਿਲਿਆ ਜਦੋਂ ਗੁਰਾਇਆ ਪੁਲਿਸ ਨੇ ਬੋਪਾਰਾਏ ਵਿਖੇ ਵਿਸ਼ੇਸ਼ ਨਾਕੇਬੰਦੀ ਕੀਤੀ ਹੋਈ ਸੀ ਤੇ ਇਸ ਦੌਰਾਨ ਇੱਕ ਪ੍ਰਾਈਵੇਟ ਸਕੂਲ ਦੀ ਬੱਸ ਨੂੰ ਜਦੋਂ ਮੁਲਾਜ਼ਮਾਂ ਨੇ ਰੁਕਣ ਦਾ ਇਸ਼ਾਰਾ ਕੀਤਾ ਤਾਂ ਚਾਲਕ ਬੱਚਿਆਂ ਦੀ ਜ਼ਿੰਦਗੀ ਨੂੰ ਦਾਅ ਤੇ ਲਗਾਉਂਦਾ ਹੋਇਆ ਹੌਲੀ-ਹੌਲੀ ਬੱਸ ਨੂੰ ਭਜਾਉਣ ਵਿੱਚ ਕਾਮਯਾਬ ਹੋ ਗਿਆ, ਜਿਸ ਤੋਂ ਬਾਅਦ ਇੱਕ ਟ੍ਰੈਫਿਕ ਕਰਮਚਾਰੀ ਨੇ ਆਪਣੇ ਹੀ ਮੋਟਰਸਾਈਕਲ ਤੇ ਇਸ ਬੱਸ ਦਾ ਪਿੱਛਾ ਕਰਦਿਆਂ ਪਿੰਡ ਢੰਡਾ ਕੋਲ ਇਸ ਬੱਸ ਨੂੰ ਘੇਰ ਲਿਆ। ਹੈਰਾਨੀ ਤਾਂ ਉਸ ਸਮੇਂ ਹੋਈ ਜਦੋਂ ਡਰਾਈਵਰ ਇੰਨੀ ਵੱਡੀ ਗਲਤੀ ਕਰਨ ਦੇ ਬਾਵਜੂਦ ਵੀ ਕਿਸੇ ਸਿਆਸੀ ਆਗੂ ਨਾਲ ਫੋਨ ਤੇ ਗੱਲਬਾਤ ਕਰਵਾਉਣ ਲੱਗ ਪਿਆ ਅਤੇ ਟ੍ਰੈਫਿਕ ਅਧਿਕਾਰੀਆਂ ਤੇ ਦਬਾਅ ਪਾਉਣ ਲੱਗ ਪਿਆ। ਇੱਥੇ ਦੱਸ ਦਈਏ ਕਿ ਉਕਤ ਬੱਸ ਦੀ ਇੰਸ਼ੋਰੈਂਸ ਵੀ ਖਤਮ ਹੋ ਚੁੱਕੀ ਹੈ ਅਤੇ ਮਾਲਕਾਂ ਵੱਲੋਂ ਸਿਆਸੀ ਆਗੂਆਂ ਦੀ ਸ਼ਹਿ ਤੇ ਹੀ ਇਹ ਬੱਸ ਚਲਾਈ ਜਾ ਰਹੀ ਸੀ। ਅੱਗਿਓਂ ਕੀ ਹੋਇਆ, ਦੇਖੋ ਪੂਰਾ ਮਾਮਲਾ।
ਭਾਈ ਮੈਂ ਤੇਰਾ ਤੇ- ਮੇਰੀ ਗੱਲ ਸੁਣ।
ਮੇਰੀ ਗੱਲ ਤੋਂ ਸੁਣ ਅੰਕਲ ਜੀ, ਮੇਰੀ ਗੱਲ ਕਸਮ ਨਾ ਮੈਨੂੰ ਮੈਨੂੰ ਆਪਣੇ ਬੱਚਿਆਂ ਦੀ ਕਸਮ ਲੱਗੇ, ਮੈਂ ਨਹੀਂ ਦੇਖਿਆ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਚਲ ਠੀਕ ਹੈ, ਕੋਈ ਨੀ। ਕੀ ਨਾਮ ਆਪਣਾ? ਚੱਲ ਪੁੱਤ।
ਬੂਟਾ ਸਿੰਘ ਮਹਾਰਾਜ, ਜਾਣ ਦਿਓ ਮਹਾਰਾਜ, ਮੈਂ ਗਰੀਬ ਬੰਦਾ ਅੱਜ ਪਹਿਲੀ ਵਾਰੀ ਲੱਗਾ, ਸਿੱਧੀ ਗੱਲ।
ਉਹ ਨਹੀਂ,
ਚੇਅਰਮੈਨ ਸਾਹਿਬ, ਹੈਲੋ, ਮੈਂ ਕਿਹਾ ਗੱਡੀ ਰੋਕੀ ਆ ਆਪਣੀ, ਕੀ ਨਾਮ ਹੈ ਭਾਜੀ ਆਪਣਾ?
ਗੁਰਨਾਮ ਸਿੰਘ।
ਗੁਰਨਾਮ ਸਿੰਘ ਏਐਸਆਈ ਗੁਰਾਇਆ ਤੋਂ। ਯਾਰ ਮੈਂ ਅੱਜ ਬੱਸ ਤੇ ਲੱਗਾ ਪਹਿਲੇ ਦਿਨ ਹੀ ਤੇ ਲਿਬਰਟੀ ਵਾਲੇ, ਲਿਬਰਟੀ ਸਕੂਲ ਵਾਲਿਆਂ ਦੀ। ਯਾਰ ਮੇਰੀ ਗੱਲ ਸੁਣ, ਪਹਿਲਾਂ ਨਾਕੇ ਤੇ ਸਰ ਉਹਨੇ ਮੈਨੂੰ ਹੱਥ ਨਹੀਂ ਦਿੱਤਾ, ਬਾਅਦ ਚ ਕਹਿੰਦੇ ਸਿੱਧੀ ਮਾਰ। ਮੈਂ ਤਾਂ ਆਪਣੇ ਧਿਆਨ ਚੱਲ ਜਾ ਰਿਹਾ ਸੀਗਾ। ਤੇ ਗੁਰਨਾਮ ਸਿੰਘ ਦਾ ਕਰਿਓ ਗੱਲ ਮੜ ਜਾ।
ਵੀਡੀਓ ਬਣੀ ਸਾਰੀ।
ਭਾਜੀ ਮੇਰੇ ਕਸਮ ਨਾਲ, ਮੈਨੂੰ ਬੱਚਿਆਂ ਦੀ ਕਸਮ ਲੱਗੇ।
ਹੁਣ ਦੀ ਵੀ ਭਾਜੀ। ਦੀ ਵੀ ਬਣਦੀ ਹੈ ਤੇ ਪਹਿਲਾਂ ਦੀ ਵੀ ਬਣਦੀ। ਭਾਈ ਭਾਜੀ ਇਹਦੀ ਵੀਡੀਓ ਬਣੀ ਆ, ਬੱਸ ਰੋਕੀ ਦੀ ਗਈ, ਪੱਤਰਕਾਰ ਪੁੱਤਰ ਖੜੇ ਮੌਕੇ ਤੇ ਉਹਨਾਂ ਬਣਾਈ ਆ।
ਭਾਈ, ਨਹੀਂ ਨਹੀਂ ਨਹੀਂ, ਪਹਿਲਾਂ ਗੱਲ ਸੁਣੋ, ਹੱਥ ਥੋੜੋ ਦਿੱਤਾ ਜੀ ਤੁਸੀਂ ਪਹਿਲਾਂ ਨਾਕੇ ਤੇ ਹੱਥ ਦਿੱਤਾ ਭਾਈ?
ਇਹਨੇ ਬੱਸ ਰੋਕੀ ਨਹੀਂ ਭਾਈ, ਮੈਂ ਪ- ਪੁਲਿਸ ਤੇ
ਤੁਸੀਂ ਦੱਸੋ, ਪਹਿਲਾਂ ਇੱਕ ਵਾਰੀ ਹੱਥ ਦਿੱਤਾ ਭਾਜੀ? ਦੱਸੋ ਤੁਸੀਂ।
ਉਹ ਮੈਂ ਤੇ ਕਹਿੰਦਾ ਭਾਜੀ ਪੱਤਰਕਾਰ ਆਏ ਆ, ਮੇਰੇ ਨਾਲ ਹੀ ਆਇਆ ਹੈ, ਉਹਨੇ ਜਦੋਂ ਮੈਂ
ਪਹਿਲਾਂ ਜਦੋਂ ਮੈਂ ਮੈਂ ਤਾਂ ਆਪਣੇ ਧਿਆਨ ਸੀਗਾ, ਜਦੋਂ ਇੱਧਰ ਕਾਰ ਲੱਗੀ ਉਹ ਸੀ, ਇੱਧਰ ਤੁਹਾਡੇ ਵਾਲੀ ਕਾਰ ਲੱਗੀ ਸੀ ਸਰ ਇੱਧਰ, ਮੈਂ ਮੈਂ ਤਾਂ ਦੇਖਿਆ ਹੀ ਨਹੀਂ ਹੈਗਾ।
ਹਾਂ ਹੋਰ
ਤੁਸੀਂ ਇਹ ਦੱਸੋ ਭਾਜੀ, ਪਹਿਲਾਂ ਜਦੋਂ ਤੁਸੀਂ ਨਾਕੇ ਤੋਂ ਉਦੋਂ ਹੱਥ ਦਿੰਦੇ, ਮੈਂ ਉਦੋਂ ਨਾ ਰੋਕਦਾ ਤਾਂ ਸੀ।
ਚਲੋ ਮੈਂ ਕਿਹਾ ਚਲੋ ਮੈਂ ਨਿੱਕਾ ਜਿਹਾ ਵੱਡਾ ਨਿੱਕਾ ਜਿਹਾ ਵੱਡਾ ਨਿੱਕਾ ਜਿਹਾ ਕਰਦਾ, ਨਹੀਂ ਵੱਡਾ ਨਹੀਂ ਕਰਦਾ
ਨਹੀਂ ਨਹੀਂ ਭਾਜੀ, ਜਾਣ ਦਿਓ ਮਹਾਰਾਜ, ਅਸੀਂ ਤਾਂ ਦੱਸ ਆਪ ਸੇਵਾ ਕਰਦੇ ਪਏ ਆ ਕਸਮ।
ਭਾਜੀ ਫਿਰ ਮੈਂ ਵਿੱਚ ਨਾ ਔਰ
ਹੈਲੋ,
ਆ ਜਾ।
ਹਾਂ ਦੱਸੋ, ਕਹਿੰਦੇ ਚਲਾਨ ਕਰਦੇ ਆ ਗੁਰਨਾਮ ਸਿੰਘ।
ਉਹ ਚੁੱਪ।
ਆ ਆ ਉਹੀ ਗੱਲ ਕਰਦੇ ਪਏ ਸੀ ਤਾਂ ਨਾ ਆ ਕਰਿਓ ਤਾਂ ਆ ਕਰਿਓ ਮਾੜਾ ਜਿਹਾ।
ਹਾਂਜੀ ਭਾਜੀ।
ਸਰ ਮੈਂ ਕੁਦਰਤੀ ਜਿਹਨੇ ਤੁਸੀਂ ਮੈਡਮ ਹੋਰ ਮੈਂ।